ਸਾਡਾ ਮਹੱਲਾ ਗਿਆ ਉੱਜੜ ਹੁਣ, ਚਲੇ ਗਏ, ਅਸੀਂ ਵੀ ਚਲ ਜਾਣਾ, ਅਸੀਂ ਕਿਹੜੇ ਇੱਥੇ ਬੈਠੇ ਰਹਿਣਾ।
ਅੱਛਾ ਜੀ।
ਪਰ ਸਰਪੰਚੀ ਕੀਤੀ ਠੋਕ ਵਜਾ ਕੇ, ਡਰ ਕੇ ਨਹੀਂ ਕੀਤੀ, ਦਬਾਅ ਚ ਨਹੀਂ ਕਿਸੇ ਦੇ ਚ ਵੀ ਆਏ, ਲੇਕਿਨ ਕੀਤੀ ਆਪਣੀ ਮਰਜ਼ੀ ਨਾਲ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਕੋਈ ਵੀ ਇੱਥੇ ਆ ਜਾਂਦਾ ਜੀ?
ਬਾਘ ਦੇਖੋ ਸਾਡੇ ਕੁੱਤੇ ਨੂੰ ਤਿੰਨ ਵਾਰੀ ਪਿਆ ਰਾਤ ਨੂੰ।
ਅੱਛਾ ਜੀ।
ਅਸੀਂ ਫਿਰ ਹਾਰ ਕੇ ਕੁੱਤਾ ਆਪਣੇ ਮੰਜੇ ਨਾਲ ਬੰਨ੍ਹ ਲਿਆ।
ਠੀਕ ਹੈ।
ਜਿਹੜਾ ਮੰਜੇ ਨਾਲ ਬੰਨ੍ਹ ਲਿਆ ਤਾਂ ਬਾਘ ਇੱਥੇ ਆ ਗਿਆ।
ਅੱਛਾ ਜੀ।
ਫਿਰ ਖੈਰ ਇਹ ਲਾਈਟ ਵਿੱਚ ਆਂਦਾ ਨਹੀਂ ਕਹਾ।
ਅੱਛਾ ਜੀ।
ਜਾਨਵਰ ਸਾਤੇ ਡਰਦਾ, ਅਸੀਂ ਜਾਨਵਰ ਤੇ ਡਰਦੇ ਹਾਂ।
ਹਾਂਜੀ ਹਾਂਜੀ, ਆਪਣਾ ਇੱਕੋ ਘਰ ਰਹਿ ਗਿਆ। ਪਹਿਲਾਂ ਇੱਥੇ ਪੱਚੀ ਛੱਬੀ ਘਰ ਹੁੰਦੇ ਸੀ, ਬਸ ਉਹਨਾਂ ਚੋਂ ਬਸ ਇੱਕ ਘਰ ਸਾਡਾ ਰਹਿ ਗਿਆ ਹੁਣ।
ਪੱਚੀ ਛੱਬੀ ਘਰ ਸੀਗੇ, ਉਹਨਾਂ ਚੋਂ ਸਿਰਫ ਇੱਕ ਤੁਹਾਡਾ ਘਰ ਰਹਿ ਗਿਆ।
ਹਾਂਜੀ।
ਇਹ ਘਰ ਠੀਕ ਹੈ ਜੀ।
ਹਾਂਜੀ।
ਪਹਿਲਾਂ ਤੁਸੀਂ ਬੇਸਿਕਲੀ ਕਿੱਥੇ ਦੇ ਸੀਗੇ ਜੀ ਬਜ਼ੁਰਗ?
ਪਹਿਲਾਂ ਸਾਡੇ ਜ- ਅਮ ਸਹੁਰਾ ਸਾਹਿਬ ਰਹੇ ਬਾਹਰ ਵਿੱਚ, ਪਾਕਿਸਤਾਨ ਤੇ।
ਅੱਛਾ ਜੀ। ਪਾਕਿਸਤਾਨ ਚ।
ਹਾਂਜੀ, ਫਿਰ ਆ
ਘਰ ਵਾ ਜਿਹੜੇ ਇਸ ਟਾਈਮ ਬਿਲਕੁਲ ਉੱਜੜ ਚੁੱਕੇ ਆ, ਘਰਾਂ ਦਾ ਸਮਾਨ ਇੱਥੇ ਇਦਾਂ ਹੀ ਪਿਆ ਹੋਇਆ ਆ। ਮੇਰੇ ਨਾਲ ਨੇ।
ਉਹ ਹੈਗੀ ਇੱਥੇ ਪਾਣੀ ਦੀ ਜੀ।
ਓਕੇ।
ਪਾਣੀ ਲਈ ਇੱਥੇ ਬੋਰਵੈਲ ਕੀਤੇ ਨਹੀਂ ਜਾ ਸਕਦੇ ਕਿਉਂਕਿ ਜ਼ਮੀਨ ਬਹੁਤ
ਕਿਉਂਕਿ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਆਏ ਆ ਪਿੰਡ ਕੋਟ ਦੇ ਵਿੱਚ। ਕੋਟ ਪਿੰਡ ਦਾ ਇੱਕ ਮਹੱਲਾ ਆ ਜੀ, ਬਿਲਕੁਲ ਉੱਜੜ ਚੁੱਕਾ ਆ ਉਹ ਮਹੱਲਾ। ਕਿਸੇ ਟਾਈਮ ਪੱਚੀ ਤੋਂ ਛੱਬੀ ਘਰ ਹੁੰਦੇ ਸੀ, ਬਹੁਤ ਚਹਿਲ ਪਹਿਲ ਹੁੰਦੀ ਸੀ ਇਹ ਘਰਾਂ ਦੇ ਵਿੱਚ। ਅੱਜ ਉਹਨਾਂ ਦੇ ਜਿਹੜੇ ਘਰ ਵਾ ਉਹ ਖੰਡਰ ਬਣ ਚੁੱਕੇ ਆ, ਢਹਿ ਚੁੱਕੇ ਆ, ਲੋਕੀ ਇੱਥੋਂ ਜਾ ਚੁੱਕੇ ਆ, ਹੋਰ ਥਾਂ ਸ਼ਿਫਟ ਕਰ ਚੁੱਕੇ ਆ, ਕਿਉਂਕਿ ਸੁਵਿਧਾ ਨਹੀਂ ਸੀ, ਆਉਣ ਜਾਣ ਦੀ ਬਹੁਤ ਦਿੱਕਤ ਸੀ, ਕੱਚਾ ਰਸਤਾ ਸੀ, ਬੱਚਿਆਂ ਨੂੰ ਪੜ੍ਹਾਈ ਤੋਂ ਵੀ ਦੂਰ ਜਾਣਾ ਪੈਂਦਾ ਸੀ, ਤਾਂ ਕਰਕੇ ਪਿੰਡ ਨੂੰ ਉੱਜੜਦਾ ਉੱਜੜ ਚੁੱਕਾ ਹੈ ਜੀ। ਆਜੋ ਚੱਲਦੇ ਹਾਂ ਉਸ ਘਰ ਦੇ ਵਿੱਚ। ਇੱਥੇ ਇੱਕ ਬਜ਼ੁਰਗ ਮਾਤਾ ਤੇ ਇੱਕ ਬਾਪੂ ਜੀ ਰਹਿੰਦੇ ਆ, ਜਿਹੜੇ ਇਸ ਘਰ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਆ। ਤੇ ਉਹ ਜਿਹੜੇ ਮਹਿਲਾ ਬਜ਼ੁਰਗ ਆ, ਮਾਤਾ ਜੀ ਆ, ਉਹ ਇਸ ਸਮੇਂ ਪਹਿਲਾਂ ਕਿਸੇ ਸਮੇਂ ਇਸ ਪਿੰਡ ਦੇ ਸਰਪੰਚ ਹੁੰਦੇ ਸੀਗੇ। ਕਹਿੰਦੇ ਉਹ ਜਦੋਂ ਸਰਪੰਚ ਸੀਗੇ ਬਹੁਤ ਠੋਕ ਵਜਾ ਕੇ ਉਹਨਾਂ ਨੇ ਸਰਪੰਚੀ ਕੀਤੀ ਇਮਾਨਦਾਰੀ ਨਾਲ। ਅੱਜ ਉਹ ਆਪਣਾ ਜਿਹੜਾ ਜੀਵਨ ਵਾ ਇਕੱਲਿਆਂ ਬਤੀਤ ਕਰ ਰਹੇ ਆ, ਬਹੁਤ ਔਖਾ ਬਤੀਤ ਕਰ ਰਹੇ ਆ। ਤੁਹਾਨੂੰ ਲੈ ਕੇ ਚੱਲਦੇ ਆ ਪਿੰਡ ਕੋਟ ਦੇ ਵਿੱਚ, ਲੈ ਕੇ ਚੱਲਦੇ ਆ ਘਰਾਂ ਦੇ ਵਿੱਚ ਜਿਹੜੇ ਅੱਜ ਖੰਡਰ ਬਣ ਚੁੱਕੇ ਆ। ਚਲੋ ਜੀ ਮਿਲਦੇ ਆ ਜਾ ਕੇ ਉਹ ਘਰਾਂ ਦੇ ਵਿੱਚ। ਦੂਸਰੀ ਬੇਨਤੀ ਹੈ ਜੀ, ਮੇਰੀ ਥੱਲੇ ਇੱਕ ਆਈਡੀ ਸ਼ੋਅ ਕਰ ਰਹੇ ਆ, ਦੂਸਰੀ ਆਈਡੀ ਹੈ ਕਰਮਧੂਤ ਬਲੌਗਸ ਦੇ ਵਿੱਚ। ਪਹਿਲੀ ਆਈਡੀ ਦੇ ਵਿੱਚ ਥੋੜੀ ਜਿਹੀ ਦਿੱਕਤ ਆ ਗਈ ਸੀ, ਹੋ ਸਕਦਾ ਜੇ ਗਾਂਹ ਫਿਊਚਰ ਦੇ ਵਿੱਚ ਕੋਈ ਦਿੱਕਤ ਆਉਂਦੀ ਆ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਦੇਖ ਕੇ ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਦੇਖ ਰਹੇ ਹੋ। ਅਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜੰਗਲ ਡਿਸਕ੍ਰਾਈਬ ਕਰ ਰਹੇ ਹਾਂ।
ਇਹ ਖਤਮ ਹੋ ਜਾਣਾ ਰਸਤਾ, ਫੇਰ ਦੁਬਾਰਾ ਬਣਾਉਣਾ ਪੈਣਾ।
ਭਾਜੀ ਤਾਂ ਆਪਣੇ ਘਰੇ ਲੈ ਚੱਲਿਆ ਲੱਗਦਾ ਮੈਨੂੰ। ਸਮਾਨ ਵਧੀਆ ਏਰੀਆ ਯਾਰ।
ਇਹ ਉਹ ਪਿੰਡ ਆ ਜੀ, ਇਹ ਉਹ ਘਰ ਵਾ ਜਿਹੜੇ ਇਸ ਟਾਈਮ ਬਿਲਕੁਲ ਉੱਜੜ ਚੁੱਕੇ ਆ। ਘਰਾਂ ਦਾ ਸਮਾਨ ਇੱਥੇ ਇਦਾਂ ਹੀ ਪਿਆ ਹੋਇਆ ਆ। ਮੇਰੇ ਨਾਲ ਨੇ ਮੇਰੇ ਅਜ਼ੀਜ਼ ਮਿੱਤਰ ਬਿੰਦਰ ਭਾਜੀ। ਬਾਕੀ ਇਹਨਾਂ ਨੂੰ ਬਹੁਤ ਜ਼ਿਆਦਾ ਇੱਥੇ ਪਿੰਡ ਦਾ ਪਤਾ ਹੈ ਕਿਉਂਕਿ ਇੱਧਰ ਕਾਫੀ ਆਉਂਦੇ ਰਹੇ ਆ, ਇਹਨਾਂ ਦੀ ਯਾਰੀ ਦੋਸਤੀ ਕਾਫੀ ਹੈ ਇੱਧਰ। ਬਿੰਦਰ ਭਾਜੀ, ਦੱਸੋ ਕੀ ਕਾਰਨ ਸੀ ਇੱਥੇ?
ਨਮਸਤੇ ਸਾਰਿਆਂ ਨੂੰ, ਨਮਸਤੇ ਜੀ। ਪਹਿਲਾਂ ਤਾਂ ਭਾਜੀ ਇਹ ਪਿੰਡ ਖਾਲੀ ਹੋਣ ਦਾ ਇੱਕ ਪ੍ਰਮੁੱਖ ਜਿਹੜਾ ਕਾਰਨ ਹੈਗਾ ਉਹ ਇਹੀ ਆ ਵੀ ਇਹ ਜਿਹੜੇ ਪਿੰਡ ਆ ਜਾਂ ਘਰ ਆ, ਇਹ ਬਹੁਤ ਮਤਲਬ ਆਬਾਦੀ ਤੋਂ ਦੂਰ ਬਣੇ ਹੋਏ ਆ, ਜਿਹਦੇ ਕਰਕੇ ਇੱਥੇ ਨੂੰ ਆਉਣ ਆਉਣ ਜਾਣ ਦੀ ਜਿਹੜੀ ਸਮੱਸਿਆ ਆ ਉਹ ਇੱਕ ਮੁੱਖ ਸਮੱਸਿਆ ਆ ਟਰਾਂਸਪੋਰਟੇਸ਼ਨ ਦੀ।
ਠੀਕ ਹੈ, ਠੀਕ ਹੈ, ਓਕੇ,
ਜਿੱਦਾਂ ਮਤਲਬ ਆਪਾਂ ਕਹਿ ਲਈਏ ਕਿ ਬੱਚਿਆਂ ਨੇ ਸਕੂਲ ਜਾਣਾ, ਕਿਸੇ ਬਿਮਾਰ ਆਦਮੀ ਨੂੰ ਕਿਤੇ ਲੈ ਕੇ ਜਾਣਾ ਜਾਂ ਘਰ ਦਾ ਸਮਾਨ ਲੈ ਕੇ ਆਉਣਾ, ਔਰ ਇਹ ਸਾਰੀਆਂ ਚੀਜ਼ਾਂ ਟਰਾਂਸਪੋਰਟੇਸ਼ਨ ਰੋਡ ਵਧੀਆ ਹੋਣ ਫੇਰ ਹੀ ਹੁੰਦੀਆਂ ਜੀ।
ਬਿਲਕੁਲ ਜੀ,
ਇਸ ਕਰਕੇ ਇੱਥੇ ਰੋਡ ਵਧੀਆ ਨਾ ਹੋਣ ਕਰਕੇ ਪਹਿਲੀ ਸਮੱਸਿਆ ਤਾਂ ਜੀ ਇਹੀ ਆ, ਮੁੱਢਲੀ ਸਮੱਸਿਆ ਜਿਹੜੀ ਆ।
ਠੀਕ ਆ,
ਉਸ ਤੋਂ ਬਾਅਦ ਜਿਹੜੀ ਦੋ ਨੰਬਰ ਤੇ ਸਮੱਸਿਆ ਹੈਗੀ ਉਹ ਹੈਗੀ ਇੱਥੇ ਪਾਣੀ ਦੀ ਜੀ।
ਓਕੇ,
ਪਾਣੀ ਲਈ ਇੱਥੇ ਬੋਰਵੈਲ ਕੀਤੇ ਨਹੀਂ ਜਾ ਸਕਦੇ ਕਿਉਂਕਿ ਜ਼ਮੀਨ ਬਹੁਤ ਪਥਰੀਲੀ ਆ।
ਕਿਉਂਕਿ ਬਿਲਕੁਲ
ਇਸ ਕਰਕੇ ਇੱਕ ਇਹ ਵੀ ਮੇਨ ਕਾਰਨ ਹੈਗਾ ਆ, ਮਤਲਬ ਜਿੱਦਾਂ ਹੁਣ ਆਪਾਂ ਕਹੀਏ ਵੀ ਪਾਣੀ ਦੀ ਬਹੁਤ ਨੀਡ ਰਹਿੰਦੀ ਆ ਘਰਾਂ ਦੇ ਵਿੱਚ, ਕੱਪੜੇ ਧੋਣੇ, ਨਹਾਉਣਾ, ਪਾਣੀ ਪੀਣ ਲਈ ਜਾਂ ਹੋਰ ਹਨਾ।
ਬਿਲਕੁਲ
ਔਰ ਅੱਜ ਦੇ ਟਾਈਮ 'ਚ ਕੋਈ ਵੀ ਬੰਦਾ ਦੂਰੋਂ ਪਾਣੀ ਲੈਣ ਜਾਣ ਨੂੰ ਮੁਸ਼ਕਲ ਹੀ ਇੱਕ ਸਮਝਦਾ ਆਪਣੇ ਲਈ।
ਸਹੀ ਹੈ ਜੀ।
ਇਹ ਵੀ ਇੱਕ ਕਾਰਨ ਹੈਗਾ ਇੱਥੋਂ ਮਤਲਬ ਘਰ ਖਾਲੀ ਹੋਣ ਦਾ।
ਆ ਤੁਸੀਂ ਦੇਖ ਲਓ ਬਿੰਦਰ, ਉਦਾਂ ਹੀ ਘਰ ਰਹਿ ਗਿਆ ਵੀਰੇ ਪਿਆ ਇਹ ਤਾਂ।
ਬਿਲਕੁਲ ਜੀ ਬਿਲਕੁਲ ਖਾਲੀ ਹੋ ਗਿਆ, ਘਰ ਛੱਡ ਕੇ ਚਲ ਗਏ ਲੋਕ, ਫਿਰ ਮਤਲਬ ਢਹਿ ਗਏ ਕਹਿ ਲਓ, ਸਾਂਭ ਸੰਭਾਲ ਨਾ ਹੋਣ ਕਰਕੇ, ਰੱਖ ਰਖਾਵ ਨਾ ਹੋਣ ਕਰਕੇ।
ਇਹ ਬਾਕੀ ਇੱਥੇ ਦੇ ਸਾਡੇ ਇੱਕ ਜਿਹੜੇ ਜਿਨ੍ਹਾਂ ਦੇ ਘਰ ਵਾ ਇੱਥੇ, ਉਹ ਸਾਡੇ ਨਾਲ ਮੁੰਡਾ ਇੱਥੇ ਮੌਜੂਦ।
ਸਾਡੇ ਨਾਲ ਉਹ ਭਾਜੀ ਆ ਜਿਨ੍ਹਾਂ ਦਾ ਹਜੇ ਤੱਕ ਇੱਕ ਘਰ ਮਤਲਬ ਇੱਥੇ ਹੈਗਾ ਆ, ਉਹ ਹਜੇ ਤੱਕ ਵੀ ਮਤਲਬ ਇੱਥੇ ਆਪਣਾ ਰਹਿਣ ਬਸੇਰਾ ਉਹਨਾਂ ਨੇ ਰੱਖਿਆ ਹੋਇਆ ਔਰ ਅਜੇ ਤੱਕ ਵੀ ਇੱਥੇ ਰਹਿੰਦੇ ਆ। ਆਪਾਂ ਉਹਨਾਂ ਨਾਲ ਕਰ ਲੈਨੇ ਗੱਲਬਾਤ।
ਹਾਂਜੀ ਭਾਜੀ, ਮੇਰਾ ਨਾਮ ਸ- ਸਾਹਿਲ ਕੁਮਾਰ, ਮੈਂ ਪਿੰਡ ਕੋਲਟ ਦਾ ਰਹਿਣ ਵਾਲਾ।
ਅੱਛਾ ਜੀ, ਇਹ ਵੀਰੇ ਤੁਹਾਡੇ ਆਪਣੇ ਇੱਥੇ ਘਰ ਵਾ ਜੀ?
ਹਾਂਜੀ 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 ਆਪਣਾ ਇੱਕੋ ਘਰ ਰਹਿ ਗਿਆ। ਪਹਿਲਾਂ ਇੱਥੇ ਪੱਚੀ ਛੱਬੀ ਘਰ ਹੁੰਦੇ ਸੀ, ਬਸ ਉਹਨਾਂ ਚੋਂ ਬਸ ਇੱਕ ਘਰ ਸਾਡਾ ਰਹਿ ਗਿਆ ਹੁਣ।
ਪੱਚੀ ਛੱਬੀ ਘਰ ਸੀਗੇ, ਉਹਨਾਂ ਚੋਂ ਸਿਰਫ ਇੱਕ ਤੁਹਾਡਾ ਘਰ ਰਹਿ ਗਿਆ।
ਹਾਂਜੀ ਹਾਂਜੀ, ਬਾਕੀ ਸਾਰੇ ਥੱਲੇ ਚੱਲ ਗਏ ਨੇ, ਜਨੋੜੀ, ਢੋਲਵਾਹਾ ਵਗੈਰਾ ਇੱਧਰ ਸ਼ਹਿਰ ਵਾਲੇ ਪਾਸੇ।
ਉਹਨਾਂ ਦਾ ਮੇਨ ਕਾਰਨ ਕੀ ਹੈ ਵੀਰੇ ਜਾਣ ਦਾ?
ਮੇਨ ਕਾਰਨ ਇਹੀ ਹੈ ਕਿ ਕੋਈ ਸਹੂਲਤ ਨਹੀਂ ਮਿਲਦੀ ਪਿੰਡ ਨੂੰ।
ਕੀ ਹੋਰ ਮਹੱਲਾ ਆ
ਹਾਂਜੀ, ਇਹ ਦੱਬੂ ਵਾਲਾ ਮਹੱਲਾ ਕੋਲਟ ਦਾ।
ਦੱਬੋਵਾਲ ਮਹੱਲਾ?
ਹਾਂਜੀ, ਜੇ
ਅੱਛਾ, ਤੇ ਇਹ ਮਹੱਲਾ ਅਲੱਗ ਪੈਂਦਾ ਆ।
ਹਾਂਜੀ।
ਤੇ ਇੱਥੇ ਪੱਚੀ ਤੋਂ ਛੱਬੀ ਘਰ ਸੀਗੇ ਤੇ ਆਪਣਾ ਇੱਕ ਘਰ ਰਹਿ ਗਿਆ।
ਹਾਂਜੀ ਹਾਂਜੀ। ਹਾਂਜੀ, ਆਪਣਾ ਇੱਕ ਘਰ ਰਹਿ ਗਿਆ।
ਅੱਛਾ, ਆ ਜਿਹੜਾ ਰਸਤਾ ਜਾਂਦਾ ਆ ਦੂਸਰੇ ਘਰਾਂ ਨੂੰ, ਹਨਾ ਵੀਰੇ?
ਹਾਂਜੀ ਭਾਜੀ, ਇਹ ਰਸਤਾ ਨਹੀਂ ਹੈ ਭਾਜੀ, ਇਹ ਅਕਸਰ ਇੱਕ ਪਸ਼ੂਆਂ ਦੁਆਰਾ ਬਣਾਇਆ ਗਿਆ ਰਸਤਾ।
ਅੱਛਾ ਜੀ। ਵੀਰੇ ਜੰਗਲੀ ਹਾਂਜੀ ਹਾਂਜੀ।
ਇਹ ਪਸ਼ੂਆਂ ਨਾਲ ਜ਼ੋਰ ਜ਼ਾਰ ਮਾਰਿਆ ਗਿਆ ਪਸ਼ੂਆਂ ਦੁਆਰਾ, ਉਹਦੇ ਉਸ ਕਾਰਨ ਬਣਿਆ ਇਹ ਰਸਤਾ।
ਅੱਛਾ ਜੀ। ਅੱਛਾ ਜੀ।
ਨਹੀਂ ਤਾਂ ਇਹ ਰਸਤਾ ਨਹੀਂ। ਰਸਤਾ ਤਾਂ ਇਹ ਹੈ ਕਿ ਜਦੋਂ ਮੇਰੀ ਦਾਦੀ ਹੁਣਾਂ ਜੀ ਕੋ ਵੀ ਸਰਪੰਚੀ ਹੁੰਦੀ ਸੀ, ਇਹ ਉਦੋਂ ਦੀ ਇੱਟ ਲਵਾਈ ਗਈ ਹੈ ਬਸ।
ਅੱਛਾ ਜੀ। ਵੀਰੇ ਆ ਜਿਹੜਾ ਘਰ ਵਾ, ਇਹਨੂੰ ਦਸ ਕੁ ਸਾਲ ਹੋ ਗਏ ਖਰਾਬ ਹੋਏ ਨੂੰ, ਹਨਾ ਤਕਰੀਬਨ?
ਹਾਂਜੀ ਭਾਜੀ, ਇੰਨੇ ਕੁ ਤਾਂ ਹੋ ਗਏ।
ਇਹ ਵੀ ਜਿਹੜੇ ਮੌਜੂਦਾ ਜਿਹੜੇ ਘਰ ਦੇ ਮਾਲਕ ਹੋਣਗੇ, ਚਲ ਗਏ ਇੱਥੋਂ ਆਪਣੇ ਛੱਡ ਕੇ, ਹਨਾ?
ਹਾਂਜੀ ਭਾਜੀ।
ਤੇ ਜਿਹੜੇ ਆ ਇੱਧਰ ਵੀਰੇ ਆਪਾਂ ਦੇਖ ਰਹੇ ਆ, ਇਹਨਾਂ ਦਾ ਕੀ?
ਇਹ ਪਹਿਲ ਕੇ ਘਰ ਭਾਜੀ ਬਣੇ ਹੋਏ ਨੇ ਸੀਗੇ ਜਿਹੜੇ ਢਹਿ ਗਏ ਹੁਣ।
ਅੱਛਾ, ਪਹਿਲਾਂ ਘਰ ਸੀ ਇਹ, ਮਤਲਬ ਢਹਿ ਗਏ,
ਹਾਂਜੀ ਹਾਂਜੀ। ਇਹ ਇਹਨਾਂ ਦਾ ਹੀ ਘਰ ਸੀ, ਉਹਨਾਂ ਚੋਂ ਇਹ ਰਹਿ ਗਿਆ, ਇਹਨਾਂ ਦਾ ਬਾਕੀ ਢਹਿ ਗਿਆ ਹਨੇਰੀ ਨਾਲ ਕੋਈ ਮੀਂਹ ਕਾਰਨ ਵਗੈਰਾ।
ਬਾਕੀ ਢਹਿ।
ਬਾਅਦ ਚ ਇਹਨਾਂ ਨੇ ਮੁੜ ਕੇ ਬਣਾਏ ਨਹੀਂ ਦੁਬਾਰਾ।
ਠੀਕ ਹੈ ਵੀਰੇ, ਜੰਗਲੀ ਜਾਨਵਰ ਹੈ ਇਸ ਪਿੰਡ ਦੇ ਵਿੱਚ?
ਹਾਂਜੀ ਭਾਜੀ, ਬਹੁਤ ਜੰਗਲੀ ਬਾਂਦਰ ਲਾ ਲਓ, ਫਿਰ ਬਾਘ ਲਾ ਲਓ, ਸਾਂਭਰ ਲਾ ਲਓ, ਨੀਲ ਗਾਈਆਂ ਲਾ ਲਓ,
ਅੱਛਾ। ਤੇ ਤੇਂਦੂਆ ਵਗੈਰਾ?
ਇਹ ਤੇਂਦੂਆ ਵਗੈਰਾ ਵੀ ਹੈ ਭਾਜੀ ਇੱਥੋਂ।
ਵੀਰੇ ਜਿਹੜਾ ਤੇਂਦੂਆ ਤੇ ਬਾਘ ਅਲੱਗ-ਅਲੱਗ ਕਿਸਮਾਂ ਆ?
ਹਾਂਜੀ ਭਾਜੀ।
ਠੀਕ ਆ।
ਆਹ ਜਿਹੜੀ ਗਾਂ ਵਾ, ਇਹਦੀ ਬੱਚੀ ਲੈ ਗਿਆ ਤੇ- ਤੇਂਦੂਆ।
ਜਿਹੜੀ ਆ ਗਾਂ ਆ, ਉਹਦੀ ਬੱਚੀ ਲੈ ਗਿਆ ਨਾ?
ਹਾਂਜੀ ਹਾਂਜੀ। ਤਾਂ ਇਹਨਾਂ ਦਾ ਕੁੱਤਾ ਵੀ ਲੈ ਗਿਆ, ਇਹ ਚੱਲ ਗਏ, ਕੁੱਤਾ ਇੱਥੇ ਸੀ, ਇਹਨਾਂ ਦਾ ਕੁੱਤਾ ਵੀ ਲੈ ਗਿਆ।
ਆ ਜੋ ਅਸੀਂ ਅੱਗੇ ਘਰ ਦੇਖ ਰਹੇ ਆ, ਇਹ ਵੀ ਘਰ ਇੱਦਾਂ ਹੀ ਬਣਿਆ ਰਹਿ ਗਿਆ। ਮਤਲਬ ਇਸ ਟਾਈਮ ਇਸ ਘਰ ਦੇ ਵਿੱਚ ਕੋਈ ਵੀ ਵਿਅਕਤੀ ਨਹੀਂ ਰਹਿੰਦਾ, ਨਾ ਕੋਈ ਬੰਦਾ, ਨਾ ਬੰਦੇ ਦੀ ਕੋਈ ਜਾਤ ਇੱਥੇ।
ਇੱਧਰੋਂ ਆ ਜਾਓ
ਤੁਸੀਂ ਦੇਖ ਸਕਦੇ ਹੋ ਇੱਦਾਂ ਹੀ ਸਮਾਨ ਪਿਆ ਹੋਇਆ ਆ।
ਭਾਜੀ।
ਮਤਲਬ ਘਰ ਬਿਲਕੁਲ ਉੱਜੜ ਚੁੱਕਾ, ਖੰਡਰ ਬਣ ਚੁੱਕਾ ਆ। ਬਸਦਿਆਂ ਦੇ ਨਾਲ ਹੀ ਘਰ ਹੁੰਦੇ ਆ ਜੀ। ਤੁਸੀਂ ਦੇਖ ਲਓ ਸਾਹਮਣੇ ਸਮਾਨ ਪਿਆ ਹੋਇਆ ਆ।
ਇਹ ਇਹ ਜਗ੍ਹਾ ਭਾਜੀ।
ਇਹ ਜਗ੍ਹਾ ਆ ਤੇ ਸਾਹਮਣੇ ਤਾਂ ਘਰ ਦੇ ਵਿੱਚ ਉੱਦਾਂ ਹੀ ਸਮਾਨ ਪਿਆ ਹੋਇਆ ਵੀਰੇ, ਜਿੱਦਾਂ ਪੀਪੇ ਵਗੈਰਾ ਉੱਦਾਂ ਹੀ ਸਮਾਨ ਦੇ।
ਹਾਂਜੀ ਹਾਂਜੀ ਭਾਜੀ।
ਇਹ ਵੀਰੇ ਪਤਾ ਲੱਗਾ ਸੀ ਸੰਤਾਲੀ ਤੋਂ ਪਹਿਲਾਂ ਦੇ ਘਰ ਆ ਬਜ਼ੁਰਗਾਂ ਦੇ।
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ।
ਸਹੂਲਤ ਮਿਲੇ ਤਾਂ ਤਾਂ ਵੀ ਇੱਥੇ ਕੋਈ ਲੋਕ ਆ ਕੇ ਵਸ ਜਾਣ।
ਕਿਉਂਕਿ ਜਿੱਦਾਂ ਦਾ ਸ਼ਾਂਤ ਏਰੀਆ ਆ ਇਹ, ਮਨ ਲੱਗਦਾ ਆ।
ਹਾਂਜੀ
ਤੁਸੀਂ ਦੇਖ ਲਓ ਸਾਹਮਣੇ ਘਰਾਂ ਦੇ ਉੱਪਰ ਮੀਟਰ ਲੱਗੇ ਹੋਏ ਆ। ਪੁਰਾਣੇ ਸਮੇਂ ਦਾ ਮੀਟਰ, ਉਸੇ ਤਰ੍ਹਾਂ ਦਾ ਮੀਟਰ ਜੋ ਪੁਰਾਣੇ ਸਾਡੇ ਘਰਾਂ 'ਚ ਲੱਗੇ ਹੁੰਦੇ, ਜਿਹੜੇ ਪਹਿਲੇ ਮੀਟਰ ਹੁੰਦੇ ਸੀਗੇ, ਉਹ ਲੱਗੇ ਹੋਏ ਘਰਾਂ ਦੇ ਉੱਪਰ ਨੰਬਰ ਪਲੇਟਾਂ, ਜਿਹੜਾ ਹਾਊਸ ਨੰਬਰ ਸਰਕਾਰ ਵੱਲੋਂ ਅਲਾਟ ਹੁੰਦਾ ਸੀ ਉਹ ਵੀ ਲੱਗਾ ਹੋਇਆ ਪੁਰਾਣੇ ਸਮੇਂ ਦਾ।
ਹਾਂਜੀ ਹਾਂਜੀ। ਉਹ ਵੀ ਲੱਗਾ ਹੋਇਆ।
ਤੇ ਕੀ ਮਜਬੂਰੀਆਂ ਰਹਿ ਇਸੇ ਤਰ੍ਹਾਂ ਉੱਧਰ ਹੀ ਆ ਦੂਸਰੇ ਪਾਸੇ ਘਰ ਵੀਰੇ।
ਹਾਂਜੀ ਭਾਜੀ। ਤੇ
ਮੈਂ ਦਿਖਾਉਣਾ ਚਾਹੂੰਗਾ ਕਿ ਸਾਹਮਣੇ ਰਸੋਈ ਬਣੀ ਹੋਈ ਆ, ਸਾਹਮਣੇ ਆਹ ਘਰ ਵਾ ਜੀ, ਉੱਦਾਂ ਹੀ ਕੱਪੜੇ ਪਏ ਹੋਏ ਆ, ਬਾਲਟੀਆਂ ਪਈਆਂ ਹੋਈਆਂ ਆ, ਬਿਲਕੁਲ ਖਾਲੀ ਆ, ਉੱਜੜ ਚੁੱਕਿਆ ਆ। ਪੰਜਾਬ ਦਾ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਕੋਟ ਪਿੰਡ ਆ, ਜਿਹਦੇ ਮੁਹੱਲੇ 'ਚ ਅਸੀਂ ਘੁੰਮ ਰਹੇ ਆ।
ਦਰਸ਼ਕੋ, ਮੈਂ ਦੱਸਣਾ ਚਾਹੁੰਦਾ ਆ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਘਰ ਵਾ। ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਆ, ਉਸ ਤੋਂ ਬਾਅਦ ਜਿਹੜੇ ਘਰ ਬਣੇ ਸੀ, ਉਸ ਤੋਂ ਪਹਿਲਾਂ ਜਿਹੜੇ ਘਰ ਸੀ, ਜਿਹੜੇ ਵਿਅਕਤੀ ਰਹਿੰਦੇ ਸੀਗੇ, ਉਸੇ ਤਰ੍ਹਾਂ ਇੱਥੇ ਰਹਿੰਦੇ ਸੀ। ਮੁਸ਼ਕਲਾਂ ਦਾ ਸਾਹਮਣਾ ਬਹੁਤ ਕਰਨਾ ਪਿਆ। ਇੱਥੇ ਆ ਕੇ ਰਹੇ ਆ, ਕਾਫੀ ਚਿਰ ਉਹਨਾਂ ਨੇ ਸਟਰਗਲ ਕੀਤੀ, ਪਰ ਸਹੂਲਤਾਂ ਘੱਟ ਸੀਗੀਆਂ, ਨਹੀਂ ਆਪਣਾ ਆਪ ਗੁਜ਼ਾਰਾ ਕਰ ਸਕੇ ਤਾਂ ਉਹਨਾਂ ਨੂੰ ਛੱਡ ਕੇ ਜਾਣਾ ਪਿਆ। ਬਸਦੇ ਘਰਾਂ ਦੇ ਵਿੱਚ ਹੀ ਕਹਿੰਦੇ ਖੁਸ਼ਹਾਲੀਆਂ ਹੁੰਦੀਆਂ। ਇਹ ਬਿਲਕੁਲ ਉੱਜੜ ਚੁੱਕੇ ਆ, ਜਿੰਦੇ ਲੱਗ ਚੁੱਕੇ ਆ, ਉਹਨਾਂ ਨੂੰ ਮਜਬੂਰੀ ਨਾਲ ਜਾਣਾ ਪਿਆ। ਅਸੀਂ ਦੇਖਦੇ ਹਾਂ ਇਹੋ ਜਿਹੇ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ ਇਹੋ ਜਿਹੇ ਘਰ ਹੁੰਦੇ ਆ। ਤੁਸੀਂ ਦੇਖ ਲਓ, ਪੰਜਾਬ ਦੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਇਹੋ ਜਿਹੇ ਘਰ ਵਾ, ਤਕਰੀਬਨ ਲੱਗ ਰਿਹਾ ਹੈ ਕਿ ਸੰਤਾਲੀ ਤੋਂ ਪਹਿਲਾਂ ਦੇ ਘਰ ਵਾ। ਬਿੰਦਰ ਵੀਰੇ, ਕੀ ਕਹਿਣਾ ਇਹਨਾਂ ਬਾਰੇ?
ਆਹ ਭਾਜੀ ਰਸੋਈ।
ਇਹ ਬੜੇ ਇੱਕ ਆਪਾਂ ਦੁੱਖ ਦੀ ਗੱਲ ਕਹਿ ਸਕਦੇ ਹਾਂ ਜੀ, ਕਿਸੇ ਲਈ ਆਪਣਾ ਘਰ ਛੱਡ ਕੇ ਜਾਣਾ ਬੜਾ ਇੱਕ ਮੁਸ਼ਕਲ ਕਦਮ ਹੁੰਦਾ।
ਜੀ
ਜੇ ਆਪਾਂ ਕਹੀਏ ਕਿ ਸਾਨੂੰ ਜਿੱਥੇ ਆਪਾਂ ਘੱਟੋ ਘੱਟ ਤੀਹ ਸਾਲ ਤੋਂ ਪੰਜਾਹ ਸਾਲ ਤੋਂ ਰਹਿ ਰਹੇ ਹਾਂ, ਇੱਕਦਮ ਉਹ ਘਰ ਛੱਡ ਕੇ ਜਾਣਾ ਪਵੇ ਤਾਂ ਇੱਕ ਬੜਾ ਮੁਸ਼ਕਲ ਡਿਸੀਜਨ ਹੁੰਦਾ ਬੰਦੇ ਲਈ।
ਬਿਲਕੁਲ
ਬਾਕੀ ਬੜੀ ਸ਼ਾਂਤਮਈ ਜਗ੍ਹਾ ਆ ਜੀ, ਰਹਿਣ ਵਾਸਤੇ ਬਹੁਤ ਵਧੀਆ ਜਗ੍ਹਾ ਆ, ਪਰ ਕਹਿ ਸਕੀਏ ਵੀ ਲੈਕ ਆਫ ਫੈਸਿਲਿਟੀਜ਼ ਲੋਕ ਛੱਡ ਕੇ ਗਏ ਆ।
ਬਿਲਕੁਲ,
ਔਰ ਬਾਕੀ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਆਬਾਦ ਹੋਣ ਦਾ ਕੋਈ ਚਾਂਸ ਨਹੀਂ ਆ ਦੂਰ ਦੂਰ ਤੱਕ।
ਮਤਲਬ ਟਾਈਮ ਟੂ ਟਾਈਮ ਇਹ ਖਰਾਬ ਹੋ ਜਾਣਗੇ, ਜਿਸ ਹਿਸਾਬ ਨਾਲ ਜਿੱਦਾਂ ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ ਆ, ਤੇ ਬਰਸਾਤ ਦੇ ਵਿੱਚ ਨੁਕਸਾਨ ਤਾਂ ਘਰਾਂ ਨੂੰ ਹੁੰਦਾ ਹੀ, ਜਿੱਥੇ ਦੇਖਭਾਲ ਨਾ ਹੋਵੇ,
ਹਾਂਜੀ ਹਾਂਜੀ, ਅਸੀਂ ਇਹ ਮਤਲਬ ਚੀਜ਼ ਕਹਿ ਸਕਦੇ ਹਾਂ ਕਿ ਆਉਣ ਵਾਲੇ ਮਤਲਬ ਵੀਹ ਤੀਹ ਸਾਲਾਂ ਤੱਕ ਇਹ ਘਰ ਬਿਲਕੁਲ ਲੋਪ ਹੋ ਜਾਣਗੇ, ਇੱਥੋਂ ਖਤਮ ਹੋ ਜਾਣਗੇ।
ਬਿਲਕੁਲ ਖਤਮ ਹੋ ਜਾਣਗੇ। ਤੁਸੀਂ ਦੇਖ ਲਓ ਕਿੰਨੇ ਸੋਹਣੇ ਚਾਵਾਂ ਦੇ ਨਾਲ ਘਰ ਬਣਾਏ ਸੀ ਇਹ, ਚਾਅ ਇੱਦਾਂ ਹੀ ਰਹਿ ਗਏ।
ਹਾਂਜੀ, ਆ
ਪ੍ਰੋਬਲਮ ਆਈ ਆ ਰਹਿਣ ਦੀ, ਇੱਥੇ ਖਾਣ ਪੀਣ ਦਾ ਪ੍ਰਬੰਧ ਆਪਣੇ ਆਪ ਦੂਰ ਆ ਪਿੰਡ ਤੋਂ, ਸ਼ਹਿਰ ਤੋਂ ਦੂਰ ਆ। ਦੇਖ ਲਓ ਜੀ, ਇੱਕ ਰਸੋਈ ਟਾਈਪ ਕਹਿ ਸਕਦੇ ਆ, ਜਿਹੜਾ ਕਿ ਹੁਣ ਖੰਡਰ ਬਣ ਚੁੱਕਾ ਹੈ ਇਸ ਟਾਈਮ ਬਿਲਕੁਲ।
ਰਸੋਈ ਨਹੀਂ ਭਾਜੀ, ਇਹ ਘਰ ਹੀ ਸੀਗਾ, ਮਤਲਬ ਲੋਕੀ ਇੰਨੀ ਜਗ੍ਹਾ 'ਚ ਹੀ ਆਪਣਾ ਗੁਜ਼ਾਰਾ ਕਰਦੇ ਸੀ।
ਠੀਕ ਹੈ,
ਇਹ ਘਰ ਹੀ ਸੀਗਾ ਜੀ। ਆਹ ਉਹਨਾਂ ਦੇ ਪਸ਼ੂਆਂ ਦੇ ਜਿਹੜੇ ਕੀਲੇ ਵਗੈਰਾ ਹੈਗੇ ਗੱਡੇ ਹੋਏ ਆ।
ਇਹ ਹਜੇ ਤੱਕ ਵੀ ਦੇਖ ਲਓ ਇਸੇ ਤਰ੍ਹਾਂ ਹੀ ਆ ਨਾ।
ਹਾਂਜੀ, ਇਹ ਕੋਈ ਵਧੀਆ ਲੱਕੜ ਦੇ ਆ ਜੀ, ਜਿਹੜੇ ਨਹੀਂ ਅਜੇ ਤੱਕ ਗਲੇ।
ਬਿਲਕੁਲ।
ਖੈਰ ਲੱਕੜ ਦੇ, ਖੈਰ।
ਅੱਛਾ, ਖੈਰ ਦੇ ਆ ਇਹ, ਹਨਾ?
ਖੈਰ ਦੇ ਦੇ ਖੈਰ ਦੇ ਆ
ਤੁਹਾਨੂੰ ਤਾਂ ਜ਼ਿਆਦਾ ਪਤਾ ਕਿਉਂਕਿ ਤੁਸੀਂ ਤਾਂ ਜੰਗਲ 'ਚ ਰਹਿੰਦੇ ਆ।
ਵੀ। ਆਉਂਦੀ ਅੱਗ ਲੱਗਦੀ ਆ ਜੰਗਲਾਂ।
ਹਾਂਜੀ ਭਾਜੀ, ਉਹ ਮੈਂ ਤੁਹਾਨੂੰ ਦਿਖਾਊਂਗਾ ਅੱਗੇ, ਉੱਥੇ ਸਾਡੇ ਅੱਗ ਲੱਗ ਚੁੱਕੀ ਆ।
ਅੱਛਾ ਜੀ,
ਉਹ ਸ਼ੁਕਰ ਜਾਣਾ ਸਾਡੇ ਇੱਧਰਲੇ ਪਾਸੇ ਨਹੀਂ ਆਈ, ਨਹੀਂ ਤਾਂ ਘਰਾਂ ਤੱਕ ਪਹੁੰਚ ਜਾਣੀ ਸੀ ਅੱਗ।
ਅੱਗ ਘਰਾਂ ਤੱਕ ਪਹੁੰਚ ਸਕਦੀ ਆ ਹਨਾ, ਕਿਉਂਕਿ ਜੰਗਲ ਘਰਾਂ ਦੇ ਨਾਲ ਜੁੜੇ ਹੋਏ ਆ।
ਹਾਂਜੀ ਭਾਈ। ਹਾਂਜੀ, ਉੱਧਰਲਾ ਪਾਸਾ ਤਾਂ ਸਾਰਾ ਜਲ ਗਿਆ ਭਾਜੀ।
ਅਸੀਂ ਕਹਿ ਸਕਦੇ ਹਾਂ ਕਿ ਗਰਮੀਆਂ ਦੇ ਦਿਨਾਂ ਵਿੱਚ ਇੱਕ ਇਹ ਵੀ ਸਮੱਸਿਆ ਮਤਲਬ ਹੋ ਸਕਦੀ ਲੋਕਾਂ ਦੇ ਲਈ, ਕਿਉਂਕਿ ਕਿਸੇ ਟਾਈਮ ਕੋ ਬੰਦਾ ਸੁੱਤਾ ਹੋਵੇ ਜਾਂ ਘਰ ਨਾ ਹੋਵੇ, ਪਿੱਛੋਂ ਫਾਇਰ ਦੀ ਸਮੱਸਿਆ ਹੋ ਜਾਏ ਔਰ ਪਸ਼ੂਆਂ ਲਈ ਜਾਂ ਫਿਰ ਇਨਸਾਨਾਂ ਲਈ ਵੀ ਖਤਰਨਾਕ ਆ।
ਹਾਂਜੀ। ਹਾਂਜੀ। ਹਾਂ।
ਘਰਾਂ ਦੇ ਵਿੱਚ ਉਸੇ ਤਰ੍ਹਾਂ ਸਮਾਨ ਪਿਆ ਹੋਇਆ ਆ, ਘੜੇ ਪਏ ਹੋਏ ਆ, ਚੱਕੀ ਜਿਹੜਾ ਆਟਾ ਪੀਹਣ ਵਾਲੀ ਚੱਕੀ ਹੁੰਦੀ ਸੀਗੀ ਉਹ ਤੁਸੀਂ ਦੇਖ ਲਓ, ਹੱਥ ਨਾਲ ਰਗੜਦੇ ਹੁੰਦੇ ਸੀ। ਪੁਰਾਣੇ ਸਮਾਨ ਇਸੇ ਤਰ੍ਹਾਂ ਪਏ ਹੋਏ ਆ। ਆਹ ਜਿਹੜੀ ਪੁਰਾਣੀ ਚੱਕੀ ਦਾ ਸਾਡੇ ਹੁਣ ਜਿਹੜੇ ਨਿਆਣੇ ਆ ਉਹਨਾਂ ਨੂੰ ਤਾਂ ਨਹੀਂ ਪਤਾ ਹੋਊਗਾ ਕਿ ਇਹਦਾ ਕੰਮ ਕੀ ਸੀਗਾ। ਅਸਲ 'ਚ ਇਹਨਾਂ ਆਟਾ ਬਣਾਇਆ ਜਾਂਦਾ ਸੀ, ਆਟਾ ਦਾਣੇ ਵਿੱਚ ਪਾ ਕੇ ਇਹਨੂੰ ਰਗੜਿਆ ਜਾਂਦਾ ਸੀ, ਗੋਲ-ਗੋਲ ਘੁਮਾਇਆ ਜਾਂਦਾ ਸੀਗਾ। ਪੁਰਾਣੀ ਵਿਰਾਸਤ ਪਈ ਹੋਈ ਆ ਬਟ ਸੰਭਾਲ ਨਹੀਂ ਸਕੇ। ਪੁਰਾਣੇ ਆ ਦੇਖੋ ਕੱਪੜੇ ਵੀ ਉਸੇ ਤਰ੍ਹਾਂ ਪਏ ਹੋਏ ਆ। ਕਿੰਨੀ ਸੋਹਣੀ ਡਿਜ਼ਾਈਨ ਕਰਕੇ ਛੱਤਾਂ ਬਣਾਈਆਂ ਹੋਈਆਂ ਘਰਾਂ ਦੇ ਵਿੱਚ। ਪੁਰਾਣਾ ਸੰਦੂਕ ਵਾ ਜਿਹੜਾ ਉਹ ਵੀ ਇਸੇ ਤਰ੍ਹਾਂ ਰੱਖਿਆ ਹੋਇਆ ਆ, ਪੁਰਾਣਾ ਸੰਦੂਕ ਜਿਹੜਾ ਆ ਤੁਸੀਂ ਦੇਖ ਲਓ। ਤੇ ਦੂਸਰੇ ਪਾਸੇ ਇਹਨਾਂ ਦੀ ਜਿਹੜੀ ਰਸੋਈ ਸੀਗੀ, ਕੀ ਇਹਨਾਂ ਦੀ ਮਜਬੂਰੀ ਹੋਊਗੀ ਕਿ ਇਹਨਾਂ ਨੇ ਆਪਣਾ ਸਾਰਾ ਸਮਾਨ ਹੀ ਇਸੇ ਤਰ੍ਹਾਂ ਰਹਿਣ ਤਾ। ਚੁੱਲ੍ਹੇ ਬਣੇ ਹੋਏ ਆ, ਦੇਖ ਲਓ ਅੰਦਰੋਂ ਸਮਾਨ ਉਸ ਤਰ੍ਹਾਂ ਡੱਬਿਆਂ ਦੇ ਵਿੱਚ ਸਮਾਨ ਹਜੇ ਤੱਕ ਵੀ ਖੰਡ ਪਈ ਹੋਈ ਆ, ਸਾਹਮਣੇ ਬੋਤਲਾਂ ਆ ਜੀ। ਕਿ ਬਹੁਤ ਜ਼ਿਆਦਾ ਮਜਬੂਰੀ ਆ ਘਰਾਂ ਦੇ ਵਿੱਚ ਇ- ਇਸੇ ਤਰ੍ਹਾਂ ਜਾਣਾ ਪੈ ਗਿਆ ਇਹਨਾਂ ਨੂੰ। ਤੇ ਦੂਸਰੇ ਪਾਸੇ ਅਸੀਂ ਜਾਵਾਂਗੇ, ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ ਇੱਥੇ ਤੇ ਉਹਨਾਂ ਦੇ ਹਸਬੈਂਡ ਇੱਥੇ ਰਹਿੰਦੇ ਆ। ਇਹ ਮਹਿਲਾ ਸਰਪੰਚ ਰਹਿ ਚੁੱਕੇ ਆ ਇਸ ਪਿੰਡ ਦੇ, ਸਭ ਤੋਂ ਪਹਿਲੀ ਲੇਡੀ ਸਰਪੰਚ ਸੀ ਜਿਹੜੇ ਇਸ ਪਿੰਡ ਦੇ ਸੀਗੇ। ਦੇਖ ਲਓ ਮਤਲਬ ਬਹੁਤ ਜ਼ਿਆਦਾ ਸ਼ਾਂਤੀ ਆ, ਜੰਗਲ ਵਾ ਆਲੇ ਦੁਆਲੇ। ਬਜ਼ੁਰਗ ਇਸ ਘਰ ਦੇ ਮਾਲਕ ਵਾ, ਮਾਤਾ ਜੀ ਬੈਠੇ ਆ ਜੀ ਆਪਣਾ ਆਟਾ ਵਰਾ। ਸਤਿ ਸ਼੍ਰੀ ਅਕਾਲ ਮਾਤਾ ਜੀ। ਠੀਕ ਹੈ ਜੀ। ਮਾਤਾ ਜੀ, ਪਤਾ ਲੱਗਾ ਜੀ ਤੁਸੀਂ ਇਸ ਪਿੰਡ ਦੇ ਸਰਪੰਚ ਰਹਿ ਚੁੱਕੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਰਪੰਚ ਰਹਿ ਚੁੱਕੇ ਹਾਂ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਕਿੰਨੇ ਸਾਲ ਸਰਪੰਚ ਰਹੇ ਜੀ?
ਪੰਜ ਸਾਲ।
ਪੰਜ ਸਾਲ ਜੀ।
ਹਾਂਜੀ।
ਉਹ ਕਿਹੜਾ ਸਮਾਂ ਸੀ, ਕਿਹੜੇ ਸੰਨ ਦੇ ਵਿੱਚ ਜੀ?
ਹਮ, ਇਹ ਨਹੀਂ ਯਾਦ ਮੈਨੂੰ ਕਿਹੜੇ ਸੰਨ ਵਿੱਚ, ਅੱਜ ਤੋਂ ਵੀਹ ਸਾਲ ਲਾ ਲਓ।
ਵੀਹ ਸਾਲ ਪਹਿਲਾਂ ਜੀ।
ਹਾਂਜੀ।
ਠੀਕ ਹੈ ਜੀ।
ਚੌਥਾ ਇਲੈਕਸ਼ਨ ਆ ਗਿਆ ਹੁਣ।
ਚੌਥਾ ਆ ਗਿਆ, ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ, ਅਸੀਂ ਦੇਸੀ ਬੰਦੇ ਆ।
ਠੀਕ ਹੈ, ਠੀਕ ਹੈ ਜੀ, ਨਹੀਂ ਸਹੀ ਹੈ ਜੀ। ਤੇ ਮਾਤਾ ਜੀ ਉਦੋਂ ਵੀ ਦਿੱਕਤਾਂ ਇੱਦਾਂ, ਮਤਲਬ ਜਿਹੜੇ ਹੁਣ ਘਰ ਛੱਡ ਗਏ ਲੋਕੀ ਜੀ, ਇਹ ਮਤਲਬ ਸਹੂਲਤ ਨਾ ਹੋਣ ਕਰਕੇ ਜੀ?
ਹਾਂਜੀ ਹਾਂਜੀ। ਨਾ ਹੋਣ ਤੇ ਕਰਕੇ।
ਠੀਕ ਹੈ ਜੀ।
ਹਾਂ, ਕੋਈ ਸਹੂਲਤ ਨਹੀਂ ਮਿਲੀ ਇੱਥੇ, ਵੈਲਫੇਅਰ ਕੁਛ ਨਹੀਂ ਮਿਲਣਾ।
ਅੱਛਾ ਜੀ।
ਕਿਉਂ ਪਈ ਕੋਈ ਰਾਹ ਨਹੀਂ, ਕੋਈ ਪੈਤ ਨਹੀਂ, ਕੋਈ ਮਕਾਨ ਨਹੀਂ, ਕੋਈ ਗ੍ਰਾਂਟ ਨਹੀਂ, ਕੋਈ ਹਸਪਤਾਲ ਨਹੀਂ, ਕੋਈ ਸਕੂਲ ਨਹੀਂ ਲਾਗੇ ਪੈਂਦਾ।
ਅੱਛਾ ਜੀ।
ਦੇਖੋ, ਹੁਣ ਆ ਕੇ ਆਂਗਣਵਾੜੀ ਮੇਰੇ ਵਿੱਚ ਆਈ ਸਰਪੰਚ ਦੀ,
ਅੱਛਾ ਜੀ।
ਬਾਲਬਾੜੀ ਬੱਚਿਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਗਾਹਾਂ ਸਹੂਲਤਾਂ ਕੋਈ ਆਈਆਂ ਹੀ ਨਹੀਂ ਜੀ। ਅੱਜ ਜੰਗਲ ਦਾ ਹੈਗਾ ਕੰਮ, ਜੰਗਲ ਦੇ ਵਿੱਚ ਅੱਗ ਲੱਗ ਜਾਂਦੀ, ਕੌਣ ਬੁਝਾਵੇ?
ਅੱਛਾ। ਠੀਕ ਹੈ ਜੀ।
ਕੋਈ ਨੀ ਲਾਗੇ ਆਉਂਦਾ।
ਬਿਲਕੁਲ ਕੋਈ ਨਹੀਂ ਆਉਂਦਾ ਜੀ।
ਫੇਰ ਦੇਖੋ ਕਿੰਨੀ ਮੁਸ਼ਕਲ ਹੁੰਦੀ, ਪਾਣੀ ਕਿਤੇ ਮਿਲਦਾ ਨੀਗਾ।
ਠੀਕ ਹੈ ਜੀ।
ਹਾਂਜੀ, ਇੰਨੇ ਔਖੇ ਹੋ ਕੇ ਟਾਈਮ ਕੱਟਦੇ ਆ। ਹੁਣ ਵੀ ਆਦਾ ਹਫਤਾ ਹੋਇਆ ਅੱਗ ਲੱਗੀ ਨੂੰ।
ਅੱਛਾ ਜੀ।
ਦੇਖ ਲਿਆ ਵੀ ਤਿੰਨ ਦਿਨ ਅੱਗ ਲੱਗੀ ਰਹੀ ਬੇੜ ਦੇ ਬਣ ਵਿੱਚ।
ਅੱਛਾ ਜੀ।
ਕਿ ਕਿਹੜਾ ਬੰਦਾ ਇੰਨੀ ਗਰਮੀ 'ਚ ਵੜੇ?
ਬਿਲਕੁਲ ਜੀ।
ਜਾਨ ਹਰ ਬੰਦੇ ਨੂੰ ਪਿਆਰੀ ਹੈ।
ਜਾਨਵਰ ਬਹੁਤ ਮਰ ਗਏ ਹੋਣੇ ਜੀ।
ਜਾਨਵਰ ਵੀ ਬਹੁਤ ਮਰੇ ਤਾਂ ਬੰਦਿਆਂ ਦਾ ਵੀ ਹਾਲ ਮੰਦਾ ਹੁੰਦਾ ਜਿਹੜੇ ਬੁਝਾਉਂਦੇ ਜਾ ਕੇ।
ਬਿਲਕੁਲ ਜੀ।
ਪਾਣੀ ਉਹਨਾਂ ਨੂੰ ਕਿੱਥੇ ਮਿਲਣਾ ਜੰਗਲ ਵਿੱਚ?
ਬਿਲਕੁਲ ਜੀ।
ਹਾਂਜੀ, ਮੁਸ਼ਕਲ ਬੜੀ ਇੱਧਰ।
ਤੇ ਮਾਤਾ ਜੀ, ਜਿਹੜੇ ਇਹ ਘਰ ਛੱਡ ਗਏ ਤੁਹਾਡੇ ਨਾਲ, ਤੁਹਾਡਾ ਇਕੱਲਾ ਹੀ ਘਰ ਇੱਥੇ ਰਹਿ ਗਿਆ, ਤੇ ਇਹ ਘਰ ਦੇ ਜਿਹੜੇ ਜੀ ਆ ਅੱਜ ਕੱਲ ਕਿੱਥੇ ਆ ਜੀ ਇਹ?
ਹਾਂਜੀ, ਇਕੱਲਾ ਰਹਿ ਗਿਆ ਹੁਣ। ਇਹ ਜਨੌੜੀ ਜਾ ਬਸੇ। ਫਿਰ ਮਿਹਨਤ ਮਜ਼ਦੂਰੀ ਕੋਈ ਏਡੀ ਕੋਈ ਹੈ ਨੀ ਗੀ, ਪਿੰਡਾਂ 'ਚ ਖਤਮ ਆ ਹੁਣ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਤਾ ਜੀ, ਇਹ ਜ- ਅਮ, ਦੱਸ ਰਿਹਾ ਸੀ ਮੁੰਡਾ ਕਿ ਜਾਨਵਰ ਜਿਹੜਾ ਬਾਘ ਵਗੈਰਾ ਜਾਂ ਤੇਂਦੂਆ ਕੋਈ ਵੀ ਇੱਥੇ ਆ ਜਾਂਦਾ ਜੀ?
ਸੋ ਬਾਘ ਦੇਖੋ, ਸਾਡੇ ਕੁੱਤੇ ਨੂੰ ਤਿੰਨ ਵਾਰੀ ਪਿਆ ਰਾਤ ਨੂੰ।
ਅੱਛਾ ਜੀ।
ਅਸੀਂ ਫਿਰ ਹਾਰ ਕੇ ਕੁੱਤਾ ਆਪਣੇ ਮੰਜੇ ਨਾਲ ਬੰਨ੍ਹ ਲਿਆ।
ਠੀਕ।
ਜਿਹੜਾ ਮੰਜੇ ਨਾਲ ਬੰਨ੍ਹ ਲਿਆ ਤਾਂ ਬਾਘ ਇੱਥੇ ਆ ਗਿਆ।
ਅੱਛਾ ਜੀ।
ਫਿਰ ਖੈਰ ਇਹ ਲਾਈਟ ਵਿੱਚ ਆਂਦਾ ਨਹੀਂ ਕਹਾਂ।
ਅੱਛਾ ਜੀ।
ਜਾਨਵਰ ਸਾਤੇ ਡਰਦਾ, ਅਸੀਂ ਜਾਨਵਰ ਤੇ ਡਰਦੇ ਹਾਂ।
ਠੀਕ ਹੈ ਜੀ।
ਤਾਂ ਜਿਸ ਤੇ ਕਰਕੇ ਨਾ ਅਸੀਂ ਫਿਰ ਕੁੱਤਾ ਅਸੀਂ ਅਸੀਂ ਚੱਲ ਗਏ। ਅਸੀਂ ਕਿਹਾ ਵੀ ਹੁਣ ਅਸੀਂ ਠੀਕ ਨਹੀਂ ਰਹਿੰਦੀ, ਸਾਡੀ ਸਿਹਤ ਨਹੀਂ ਠੀਕ, ਚਲੋ ਚੱਲੀਏ, ਅਸੀਂ ਬੱਚਿਆਂ ਕੋਲ ਹੀ ਚੱਲਦੇ ਹਾਂ।
ਅੱਛਾ ਜੀ।
ਫਿਰ ਅਸੀਂ ਕੁੱਤਾ ਦੇ ਦਿੱਤਾ।
ਠੀਕ ਹੈ ਜੀ।
ਇੱਥੇ ਕਿੱਥੇ ਛੱਡ ਕੇ ਜਾਣਾ, ਜਾਨਵਰਾਂ ਨੇ ਖਾ ਲੈਣਾ।
ਮਤਲਬ ਘਰਾਂ 'ਚ ਆ ਵੜਦੇ ਜਾਨਵਰ ਹੈਂ।
ਘਰਾਂ 'ਚ ਆ ਵੜਦੇ ਆ, ਦੇਖੋ ਘਰਾਂ 'ਚ ਵੀ ਮੁਸ਼ਕਲ ਆ।
ਅੱਛਾ ਜੀ।
ਹੁਣ ਸਾਡੇ ਸਿਆਣੇ ਵਿਆਹ ਬਜ਼ੁਰਗਾਂ ਵਾਸਤੇ ਮੁਸ਼ਕਲ ਆ, ਕਿੱਦਾਂ ਉੱਠ ਕੇ ਜਾਵਾਂਗੇ?
ਬਿਲਕੁਲ ਜੀ। ਪਤਾ ਲੱਗਾ ਜੀ ਤੁਹਾਡੇ ਜਿਹੜੇ ਬਜ਼ੁਰਗ ਉਹ ਵੀ ਇੱਥੇ ਰਹਿ ਕੇ ਗਏ ਆ।
ਬਜ਼ੁਰਗ ਸਾਡੇ ਚਲ ਗਏ, ਅਸੀਂ ਚਲ ਜਾਣਾ।
ਅੱਛਾ ਜੀ।
ਠੀਕ ਹੈ, ਤੀਹ ਪੀੜ੍ਹੀ ਆ ਸਾਡੀ।
ਤੀਜੀ ਪੀੜ੍ਹੀ ਆ।
ਹਾਂਜੀ, ਤੀਜੀ ਪੀੜ੍ਹੀ ਹੈ।
ਇਹ ਜਿਹੜੇ ਘਰ ਵਾ ਸੰਤਾਲੀ ਤੋਂ ਪਹਿਲਾਂ ਦੇ ਆ ਜੀ?
ਸੰਤਾਲੀ ਚ ਬਣਾਏ ਇਹ, ਸਨ ਸਨ ਸੰਤਾਲੀ ਚ ਬਣਾਏ ਆ।
ਇਹ ਸੰਤਾਲੀ 'ਚ ਇਹ ਘਰ, ਠੀਕ ਹੈ ਜੀ।
ਹਾਂਜੀ।
ਪਹਿਲਾਂ ਤੁਸੀਂ ਬੇਸਿਕਲੀ ਕਿੱਥੇ ਦੇ ਸੀਗੇ ਜੀ ਬਜ਼ੁਰਗ?
ਪਹਿਲਾਂ ਸਾਡੇ ਜ- ਅਮ ਸਹੁਰਾ ਸਾਹਿਬ ਰਹੇ ਬਾਹਰ ਵਿੱਚ, ਪਾਕਿਸਤਾਨ 'ਚ।
ਅੱਛਾ ਜੀ। ਪਾਕਿਸਤਾਨ 'ਚ।
ਹਾਂਜੀ, ਫੇਰ ਆ ਕੇ ਨਾ ਜਦੋਂ ਇਹਨਾਂ ਦਾ ਅਮ, ਹਲ ਚਲੇ ਪਏ ਗੁੱਜਰਾਂ ਦੇ,
ਹਾਂਜੀ।
ਉਦੋਂ ਸਾਡੇ ਸਹੁਰੇ ਨੇ ਉਹ ਤੋਂ ਬਾਅਦ ਮਕਾਨ ਬਣਾਇਆ ਇਹ।
ਠੀਕ ਹੈ ਜੀ।
ਕਿਉਂ ਪਹਿਲਾਂ ਇਕੱਠੇ ਸੀਗੇ ਤਾਇਆ ਚਾਚਿਆਂ ਨਾਲ, ਫਿਰ ਇਕੱਲਿਆਂ ਨੇ ਬਣਾਇਆ।
ਠੀਕ ਹੈ ਜੀ।
ਚਲੋ ਮਕਾਨ ਵੀ ਨਾ ਹੋਵੇ, ਤੰਦਰੁਸਤੀ ਹੋਣੀ ਚਾਹੀਦੀ ਆ।
ਤੰਦਰੁਸਤੀ ਜ਼ਰੂਰੀ ਹੈ ਜੀ।
ਜੇ ਜੀ ਆ ਤੇ ਚੀਜ਼ਾਂ, ਜੇ ਜੀ ਨਹੀਂ ਤੇ ਚੀਜ਼ਾਂ ਨਹੀਂ, ਕੀ ਕਰਨਾ ਚੀਜ਼ਾਂ ਦਾ? ਠੀਕ ਹੈ।
ਠੀਕ ਹੈ ਮਾਤਾ ਜਿਹੜੀ ਜਦੋਂ ਤੁਹਾਡੇ ਤੋਂ ਸਰਪੰਚ ਤੁਹਾਡੇ ਤੋਂ ਇਹ ਪਹਿਲੀ ਸਰਪੰਚੀ ਤੁਹਾਡੇ ਕੋਲ ਸੀ, ਇਹਦਾ ਮਤਲਬ ਹੈ ਨਾ?
ਨਹੀਂ ਨਹੀਂ, ਪਹਿ
ਅੱਛਾ ਜੀ। ਇਸ ਪਿੰਡ ਦੇ ਜਿਹੜੇ ਮਹਿਲਾ ਸਰਪੰਚ ਤੁਸੀਂ ਬਣੇ ਪਹਿਲਾਂ?
ਨਹੀਂ ਨਹੀਂ, ਮੇਰੇ ਤੇ ਪਹਿਲਾਂ ਬਖਸ਼ੀ ਸੀਗਾ।
ਨਹੀਂ, ਵੈਸੇ ਮਤਲਬ ਲੇਡੀਜ਼ ਦੇ ਵਿੱਚ ਤਾਂ ਤੁਸੀਂ ਸੀਗੇ ਸਰਪੰਚ।
ਹਾਂਜੀ ਹਾਂਜੀ, ਲੇਡੀਜ਼ ਮੇਰੀ ਆਈ ਹੈ।
ਪਹਿਲੀ ਸਰਪੰਚੀ ਤੁਹਾਡੀ ਸੀਗੀ, ਹਨਾ ਜੀ?
ਹਾਂਜੀ ਹਾਂਜੀ, ਐਸੀ ਦੀ।
ਠੀਕ ਹੈ ਜੀ।
ਹਾਂਜੀ, ਪਹਿਲੀ ਮੇਰੀ ਹੈ।
ਮਤਲਬ ਪਹਿਲੀ ਸਰਪੰਚੀ ਮਹਿਲਾ ਤੁਸੀਂ ਸੀਗੇ, ਜਦੋਂ ਇਹਦੀ ਪਿੰਡ ਦੀ ਸਰਪੰਚੀ ਮਿਲੀ ਹੈ ਇੱਕ ਲੇਡੀ ਨੂੰ, ਤੇ ਉਦੋਂ ਸਰਪੰਚੀ ਤੁਸੀਂ ਕੀਤੀ ਹੈ ਇੱਥੇ ਜੀ?
ਹਾਂਜੀ ਹਾਂਜੀ ਹਾਂਜੀ, ਲੇਡੀ। ਹਾਂਜੀ, ਮੈਂ ਕੀਤੀ ਹੈ।
ਠੀਕ ਹੈ ਜੀ।
ਹਾਂਜੀ।
ਸੰਨ ਦੋ ਹਜ਼ਾਰ ਦੇ ਤਕਰੀਬ ਹੋ ਗਿਆ ਜੀ ਫਿਰ।
ਇਹ ਸੰਨ ਦਾ ਮੈਨੂੰ ਨਹੀਂ ਪਤਾ, ਅਸੀਂ ਅਨਪੜ੍ਹ ਹੈਗੇ ਆ।
ਠੀਕ ਹੈ ਜੀ।
ਜੇ ਦੋ ਤਿੰਨ ਪੜ੍ਹੇ ਹੋ ਤਾਂ ਕੀ ਕਰਨਾ ਉਸਨੂੰ।
ਠੀਕ ਹੈ ਜੀ।
ਹਾਂਜੀ।
ਸੀ ਇਸ ਪਿੰਡ ਦੀ?
ਹਾਂ, ਪਹਿਲੀ ਮੇਰੀ ਸੀਗੀ।
ਠੀਕ ਹੈ ਜੀ।
ਉਸ ਵਿੱਚ ਸਰਪੰਚੀ ਕੀਤੀ ਠੋਕ ਵਜਾ ਕੇ, ਡਰ ਕੇ ਨਹੀਂ ਕੀਤੀ, ਦਬਾਅ ਚ ਨਹੀਂ ਕਿਸੇ ਦੇ ਚ ਵੀ ਆਏ, ਲੇਕਿਨ ਕੀਤੀ ਆਪਣੀ ਮਰਜ਼ੀ ਨਾਲ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੁਹਾਡੇ ਨਾਲ ਦੋ ਗੱਲਾਂ ਕਰ ਲਈਆਂ। ਠੀਕ ਆ।
ਬਿਲਕੁਲ ਠੀਕ ਹੈ ਜੀ। ਇਹ ਕੌਣ ਆਉਂਦਾ ਜੀ ਇੱਥੇ?
ਨਹੀਂ ਤਾਂ ਕੋਈ ਨਹੀਂ ਪੁੱਛਦਾ ਇਹਨਾਂ ਇਲਾਕਿਆਂ ਵਿੱਚ। ਇਹ ਹੈ ਵੀ ਚਲੋ ਸਾਡਾ ਮਹੱਲਾ ਗਿਆ ਉੱਜੜ, ਹੁਣ ਚਲੇ ਗਏ, ਅਸੀਂ ਵੀ ਚੱਲ ਜਾਣਾ, ਅਸੀਂ ਕਿਹੜੇ ਇੱਥੇ ਬੈਠੇ ਰਹਿਣਾ।
ਅੱਛਾ ਜੀ। ਹਾਂਜੀ।
ਪੂਰਾ ਮਹੱਲਾ ਹੀ ਸਾਡਾ ਖਾਲੀ ਹੋਇਆ, ਦੇਖਿਆ ਹੀ ਆ ਤੁਸੀਂ, ਉਹ ਘਰ ਰਿਹਾ ਨਹੀਂ ਹੈ ਇੱਥੇ।
ਹਾਂਜੀ, ਕੋਈ ਨਹੀਂ ਰਿਹਾ ਜੀ।
ਕਿਉਂ ਗਏ? ਦੁੱਖ ਦੇ ਮਾਰੇ ਗਏ, ਕੁਛ ਮਿਲਿਆ।
ਬਾਬਾ ਜੀ ਦੀ ਉਮਰ ਨੱਬੇ ਪਚਾਨਵੇਂ ਸਾਲ ਆ। ਦੱਸ ਰਹੇ ਸੀ ਜਦੋਂ ਸੰਤਾਲੀ ਦੀ ਵੰਡ ਹੋਈ ਆ, ਉਦੋਂ ਬਜ਼ੁਰਗਾਂ ਨੇ ਕੀ ਕੁਛ ਸਟਰਗਲ ਕੀਤੀ, ਕਿੱਦਾਂ ਦੁੱਖ ਪਾਇਆ, ਗੱਲਬਾਤ ਕਰਦੇ ਪਏ ਸੀਗੇ। ਅਤੇ ਜਾਨੂੰ ਅਸੀਂ ਘਰ ਦੇਖਦੇ ਪਏ ਸੀ, ਇਹਨਾਂ ਦਾ ਸਿਰਫ ਇਹੀ ਘਰ ਬਚਿਆ ਆ ਅਤੇ ਹੋਰ ਤਾਂ ਕੁਛ ਨਹੀਂ, ਇੱਥੇ ਆਲੇ ਦੁਆਲੇ ਸਭ ਖੰਡਰ ਬਣ ਚੁੱਕਾ ਹੈ ਜੀ। ਇਹ ਸੀਗੇ ਜੀ ਅੱਜ ਦਾ ਬਲੌਗ। ਤੁਸੀਂ ਦੇਖਿਆ ਕੋਟ ਪਿੰਡ ਦੇ ਵਿੱਚ ਅਸੀਂ ਆਏ ਸੀਗੇ, ਜਿਹੜੇ ਘਰ ਤੁਹਾਨੂੰ ਦਿਖਾਏ ਆ ਬਿਲਕੁਲ ਖਾਲੀ ਹੋ ਚੁੱਕੇ ਆ, ਉੱਜੜ ਚੁੱਕੇ ਆ। ਇਹ ਘਰਾਂ ਦੇ ਵਿੱਚ ਹੁਣ ਕੋਈ ਨਹੀਂ ਰਹਿੰਦਾ। ਬਜ਼ੁਰਗ ਆਉਂਦੇ ਆ, ਮੁੜ ਕੇ ਫਿਰ ਵਾਪਸ ਚਲੇ ਜਾਂਦੇ ਆ। ਨਾਲੇ ਨੇਚਰ ਨਾਲ ਜੁੜ ਕੇ ਰਹੋ ਜੀ, ਬੂਟੇ ਜ਼ਰੂਰ ਲਾਓ, ਪੌਦਾ ਇੱਕ ਜ਼ਰੂਰ ਲਾਓ। ਹੋ ਸਕਦਾ ਜਦੋਂ ਤੁਹਾਡਾ ਬਰਥਡੇ ਹੁੰਦਾ ਆ, ਉਦੋਂ ਇੱਕ ਦਰਖਤ ਜ਼ਰੂਰ ਲਾਉਣ ਦੀ ਕੋਸ਼ਿਸ਼ ਕਰੋ। ਆਪਣੇ ਬੱਚਿਆਂ ਨੂੰ ਵੀ ਕਹੋ, ਜਿੱਥੇ ਅਸੀਂ ਪਾਰਟੀਆਂ 'ਤੇ ਇੰਨੇ ਪੈਸੇ ਖਰਚਦੇ ਹਾਂ, ਇੱਕ ਜੇ ਬੂਟਾ ਲਾਵਾਂਗੇ ਉਹ ਜ਼ਿਆਦਾ ਕੋਈ ਕੋਸਟਲੀ ਨਹੀਂ ਹੁੰਦਾ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ, ਬਹੁਤ ਜਲਦੀ ਨਵਾਂ ਬਲੌਗ ਲੈ ਕੇ ਆ ਰਹੇ ਹਾਂ ਜੀ।